ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਆਪਣੇ ਘਰ ਦੇ ਵਿੱਚ ਜੂਸ ਬਣਾ ਕੇ ਤਿਆਰ ਕਰਾਂਗੇ। ਇਹ ਜੂਸ ਆਪਾਂ ਬਿਨਾਂ ਜੂਸਰ ਤੋਂ ਬਣਾ ਕੇ ਤਿਆਰ ਕਰਾਂਗੇ ਜੀ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜੇਕਰ ਚੈਨਲ ਤੇ ਆਏ ਹੋ ਪਹਿਲੀ ਵਾਰੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇੱਥੇ ਆਪਾਂ ਗਾਜਰਾਂ ਲਈਆਂ ਨੇ, ਚਾਰ ਪੰਜ ਆਪਣੇ ਕੋਲ ਗਾਜਰਾਂ ਹੈ, ਇੱਕ ਆਪਾਂ ਚੁਕੰਦਰ ਪਾਵਾਂਗੇ ਤੇ ਪੰਜ ਆਪਣੇ ਕੋਲੇ ਕਿੰਨੂ ਆ, ਇਹ ਛੋਟੇ ਸਾਈਜ਼ ਦੇ ਨੇ, ਆਪਾਂ ਪੰਜ ਲਏ ਆ। ਤੇ ਨਾ ਇਹਨਾਂ ਨੂੰ ਪਹਿਲਾਂ ਆਪਾਂ ਗਾਜਰਾਂ ਨੂੰ ਇੱਦਾਂ ਘਰੇੜ ਲਵਾਂਗੇ, ਇਹਨਾਂ ਦਾ ਪਤਲਾ ਪਤਲਾ ਜਿਹੜਾ ਛਿਲਕਾ ਆ ਉਹ ਉਤਾਰ ਲਵਾਂਗੇ। ਇਹ ਜੂਸ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈ, ਆਪਣੀ ਸਿਹਤ ਦੇ ਲਈ ਬਹੁਤ ਵਧੀਆ ਹੁੰਦਾ ਹੈ ਜੀ। ਆਪਾਂ ਨੂੰ ਇਹ ਜਿਹੜਾ ਜੂਸ ਹੈ ਪੀਣਾ ਚਾਹੀਦਾ ਹੈ। ਦੇਖੋ, ਪਹਿਲਾਂ ਵੀ ਮੈਂ ਇੱਕ ਵੀਡੀਓ ਪਾਈ ਸੀ, ਉਹ ਜੂਸ ਜਿਹੜਾ ਆ ਮੈਂ ਬਣਾਇਆ ਸੀਗਾ ਕੱਦੂਕਸ਼ ਨਾਲ, ਤੁਸੀਂ ਮੇਰੇ ਚੈਨਲ ਤੇ ਉਹ ਵੀਡੀਓ ਵੀ ਦੇਖ ਸਕਦੇ ਹੋ। ਆਪਾਂ ਅਮਰੂਦ ਦਾ ਜੂਸ ਵੀ ਬਣਾਇਆ ਸੀ, ਔਰੇਂਜ ਜੂਸ ਵੀ ਆਪਾਂ ਬਿਨਾਂ ਜੂਸਰ ਤੋਂ ਮਤਲਬ ਬਣਾ ਕੇ ਤਿਆਰ ਕੀਤਾ ਸੀਗਾ। ਉਹ ਸਾਰੀਆਂ ਵੀਡੀਓ ਚਾਹੇ ਆਪਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਦੇ ਦੇਵਾਂਗੇ, ਤੁਸੀਂ ਜ਼ਰੂਰ ਦੇਖਣਾ ਜੀ। ਤੇ ਨਾ ਇੱਧਰ ਆਪਾਂ ਗਾਜਰਾਂ ਨੂੰ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਘਰੇੜ ਲਵਾਂਗੇ। ਜੇ ਜੂਸ ਲਈ ਤੁਸੀਂ ਗਾਜਰ ਲੈਣੀ ਹੈ ਨਾ, ਤੁਸੀਂ ਇੱਦਾਂ ਤੋੜ ਕੇ ਚੈੱਕ ਕਰ ਲੈਣੀ ਹੈ। ਇਹ ਤੁਸੀਂ ਦੇਖ ਸਕਦੇ ਹੋ ਵਿੱਚੋਂ ਕਿੰਨੀ ਵਧੀਆ ਜੂਸੀ ਗਾਜਰ ਹੈ। ਇਸ ਤਰ੍ਹਾਂ ਦੀ ਗਾਜਰ ਲੈਣੀ ਹੈ ਜੀ। ਮਾਰਕੀਟ ਦੇ ਵਿੱਚ ਬਹੁਤ ਵਧੀਆ ਰੈੱਡ ਰੈੱਡ ਜੀ ਗਾਜਰ ਆ ਰਹੀ ਹੈ ਤੇ ਅੱਜ ਕੱਲ੍ਹ ਬਹੁਤ ਮਤਲਬ ਕਿ ਵਧੀਆ ਹੁੰਦੀ ਆ। ਤੁਸੀਂ ਦੇਖ ਸਕਦੇ ਹੋ, ਇੱਦਾਂ ਰੈੱਡ ਰੈੱਡ ਜੀ ਗਾਜਰ ਹੀ ਲੈਣੀ ਆ ਆਪਾਂ ਨੇ ਜੂਸ ਲਈ। ਆਪਾਂ ਨੇ ਗਾਜਰਾਂ ਔਰ ਚੁਕੰਦਰ ਦਾ ਛਿਲਕਾ ਉਤਾਰ ਲਿਆ ਜੀ, ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਨੇ ਧੋ ਲਿਆ ਏ। ਇੱਧਰ ਆਪਾਂ ਔਰੇਂਜ ਵੀ ਧੋ ਲਏ ਆ, ਇਹ ਆਪਾਂ ਨੇ ਨਾ ਛਿੱਲਣ ਤੋਂ ਪਹਿਲਾਂ ਹੀ ਚੰਗੀ ਤਰ੍ਹਾਂ ਧੋ ਲਏ। ਇਹਨਾਂ ਨੂੰ ਹੁਣ ਆਪਾਂ ਛਿੱਲ ਲਵਾਂਗੇ। ਇੱਧਰ ਆਪਾਂ ਛਿਲਕਾ ਕਿੰਨੂਆਂ ਤੋਂ ਉਤਾਰ ਲਿਆ ਹੈ ਜੀ। ਇਹ ਨਾ ਜਿਹੜੇ ਇਹਨਾਂ ਦੇ ਆਪਾਂ ਨੇ ਬੀਜ ਹਟਾਉਣੇ ਆ, ਜੇ ਆਪਾਂ ਬੀਜ ਵਿੱਚੇ ਕਰ ਦਾਂਗੇ ਤਾਂ ਜੂਸ ਜਿਹੜਾ ਇਹ ਕੌੜਾ ਬਣ ਜੂਗਾ। ਜੇ ਆਪਾਂ ਇਕੱਲੇ ਇਕੱਲੇ ਪੀਸ ਵਿੱਚੋਂ ਬੀਜ ਕੱਢਣ ਲੱਗੇ ਫਿਰ ਇਹ ਬਹੁਤ ਟਾਈਮ ਲੱਗ ਜਾਂਦਾ ਹੈ। ਇਸ ਤਰੀਕੇ ਨਾਲ ਗੱਭੇ ਹੋਏ ਨੂੰ ਕੱਟ ਲੈਣਾ ਹੈ ਤੇ ਜਿਹੜੇ ਇਹਦੇ ਵਿੱਚ ਇੱਦਾਂ ਫਾਲਤੂ ਜਿਹੇ ਬੀਜ ਆ ਉਹ ਆਪਾਂ ਨੇ ਕੱਢ ਦੇਣੇ ਆ। ਇਸ ਤਰ੍ਹਾਂ ਬਹੁਤ ਆਸਾਨੀ ਦੇ ਨਾਲ ਬੀਜ ਜਿਹੜੇ ਆ ਔਰੇਂਜ ਵਿੱਚੋਂ ਨਿਕਲ ਜਾਂਦੇ ਆ, ਠੀਕ ਹੈ ਜੀ। ਇਸ ਤਰ੍ਹਾਂ ਚੈੱਕ ਕਰ ਲੈਣਾ ਤੇ ਜਿਹੜੇ ਹੈਗੇ ਬੀਜ ਉਹ ਹਟਾ ਦੇਣੇ ਆ। ਇਸੇ ਤਰ੍ਹਾਂ ਹੀ ਆਪਾਂ ਨੇ ਬਾਕੀ ਔਰੇਂਜ ਵਿੱਚੋਂ ਵੀ ਇਸ ਤਰ੍ਹਾਂ ਹੀ ਬੀਜ ਜਿਹੜੇ ਆ ਹਟਾ ਦੇਣੇ ਆ। ਬਹੁਤ ਆਸਾਨੀ ਦੇ ਨਾਲ ਨਿਕਲ ਜਾਂਦੇ ਆ ਜੀ ਇੱਦਾਂ। ਆਪਾਂ ਨੇ ਸਾਰੇ ਕਿੰਨੂਆਂ ਦੇ ਵਿੱਚੋਂ ਬੀਜ ਜਿਹੜੇ ਆ ਹਟਾ ਦਿੱਤੇ ਆ, ਤੁਸੀਂ ਦੇਖ ਸਕਦੇ ਹੋ। ਸਾਰੇ ਬੀਜ ਆਪਾਂ ਹਟਾ ਲਏ, ਬੀਜ ਕੋਈ ਵੀ ਨਹੀਂ ਵਿੱਚ ਰਹਿਣਾ ਚਾਹੀਦਾ, ਨਹੀਂ ਤਾਂ ਆਪਣਾ ਜੂਸ ਜਿਹੜਾ ਆ ਕੌੜਾ ਬਣ ਕੇ ਤਿਆਰ ਹੋਊਗਾ। ਇੱਧਰ ਲਿਆ ਜੀ ਹੁਣ ਆਪਾਂ ਨੇ ਮਿਕਸੀ ਦਾ ਜੱਗ। ਇਹ ਜੂਸ ਆਪਾਂ ਮਿਕਸੀ 'ਚ ਬਣਾ ਕੇ ਤਿਆਰ ਕਰਾਂਗੇ। ਦੇਖੋ, ਮਿਕਸੀ ਤਾਂ ਹਰ ਇੱਕ ਦੇ ਘਰ ਦੇ ਵਿੱਚ ਹੁੰਦੀ ਆ, ਜੂਸਰ ਹੈ ਨਾ ਜਿਹੜਾ ਜੂਸਰ ਹੁੰਦਾ ਉਹ ਨਹੀਂ ਹੁੰਦਾ ਹਰ ਇੱਕ ਦੇ ਘਰ ਦੇ ਵਿੱਚ। ਸੋ ਆਪਾਂ ਇਸ ਤਰ੍ਹਾਂ ਮਿਕਸੀ ਵਿੱਚ ਜੂਸ ਜਿਹੜਾ ਆ ਬਣਾ ਕੇ ਤਿਆਰ ਕਰ ਸਕਦੇ ਆ। ਤੇ ਬਿਨਾਂ ਮਿਕਸੀ ਤੋਂ ਵੀ ਆਪਾਂ ਦੱਸਿਆ ਹੋਇਆ ਹੈ ਕੱਦੂਕਸ਼ ਦੇ ਨਾਲ, ਉਹ ਵੀ ਤੁਸੀਂ ਵੀਡੀਓ ਚੈਨਲ ਉੱਤੇ ਦੇਖ ਸਕਦੇ ਹੋ, ਠੀਕ ਹੈ ਜੀ। ਇੱਦਾਂ ਆਪਾਂ ਬਰੀਕ ਬਰੀਕ ਜੀ ਗਾਜਰ ਨੂੰ ਰਫਲੀ ਜਿਹਾ ਕੱਟ ਕੇ ਤੇ ਇਹ ਲੋ ਜੀ, ਇੰਨੀ ਕੁ ਆਪਾਂ ਪਹਿਲਾਂ ਗਾਜਰ ਨਾ ਥੋੜਾ ਜਿਹਾ ਪਾਣੀ ਪਾ ਕੇ, ਪਾਣੀ ਜ਼ਿਆਦਾ ਨਹੀਂ ਪਾਉਣਾ, ਸਿਰਫ ਇੰਨਾ ਕੁ ਪਾਣੀ ਪਾ ਕੇ ਇਹਨੂੰ ਪੀਸ ਲਵਾਂਗੇ। ਦੇਖੋ, ਆਪਾਂ ਨੇ ਇੰਨੀ ਇੰਨੀ ਕੁ ਪੀਸ ਕੇ ਨਾ ਇੱਧਰ ਇਹਦੇ ਵਿੱਚ ਪਾਈ ਜਾਣਾ ਹੈ। ਆਪਾਂ ਨੇ ਇੱਕ ਭਾਂਡੇ ਦੇ ਉੱਤੇ ਆਟਾ ਛਾਨਣੇ ਵਾਲੀ ਛਾਨਣੀ ਧੋ ਕੇ ਰੱਖ ਲਈ ਹੈ। ਜੇ ਤੁਹਾਡੇ ਕੋਲ ਵੱਡੀ ਚਾਹ ਪੁਣਨੀ ਹੈਗੀ, ਜਿਹੜੀ ਵੱਡੇ ਸਾਈਜ਼ ਦੀ ਹੁੰਦੀ ਆ, ਉਹ ਵੀ ਤੁਸੀਂ ਲੈ ਸਕਦੇ ਹੋ। ਆਪਾਂ ਇਸ ਤਰ੍ਹਾਂ ਇਹਦੇ ਵਿੱਚ ਪਾਈ ਜਾਣਾ ਹੈ ਜੀ, ਤੇ ਬਾਕੀ ਦੀ ਵੀ ਆਪਾਂ ਇਦਾਂ ਹੀ ਪੀਸ ਲਵਾਂਗੇ। ਪਹਿਲਾਂ ਵਾਂਗੂ ਥੋੜਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਪੀਸ ਲਵਾਂਗੇ। ਦੇਖੋ ਜੀ, ਆਪਾਂ ਨੇ ਇਹਨੂੰ ਵੀ ਪੀਸ ਲਿਆ, ਇਹਨੂੰ ਵੀ ਆਪਾਂ ਉਸੇ ਤਰੀਕੇ ਦੇ ਨਾਲ ਇਹਦੇ ਵਿੱਚ ਕੱਢ ਦਾਂਗੇ। ਆਪਾਂ ਫਿਰ ਸਾਰੇ ਇਕੱਠੇ ਨੂੰ ਹੀ ਪੁਣ ਲਵਾਂਗੇ। ਜੇ ਤੁਸੀਂ ਬਾਰੀ-ਬਾਰੀ ਮਤਲਬ ਕੱਢ ਕੇ ਇਹਨੂੰ ਇਸ ਤਰ੍ਹਾਂ ਦਬਾ ਦਬਾ ਕੇ ਪੁਣਨਾ, ਇਹਨੂੰ ਵੀ ਪੁਣ ਸਕਦੇ ਹੋ, ਪਰ ਆਪਾਂ ਇੱਕੋ ਵਾਰੀ ਕੰਮ ਨਿਬੇੜਾਂਗੇ। ਤੇ ਬਾਕੀ ਜੋ ਆਪਣੇ ਕੋਲ ਬਚੀ ਹੈ, ਇਹਨੂੰ ਵੀ ਆਪਾਂ ਕੱਢ ਲਵਾਂਗੇ ਜੀ। ਦੇਖੋ, ਆਪਾਂ ਗਾਜਰ ਇਹਦੇ ਵਿੱਚ ਪਾ ਲਈ, ਜਿਹੜੀ ਆਪਣੇ ਕੋਲ ਚੁਕੰਦਰ ਸੀਗੀ ਉਹ ਵੀ ਆਪਾਂ ਪਾ ਲਵਾਂਗੇ। ਇਹ ਜੂਸ ਬਹੁਤ ਹੀ ਜ਼ਿਆਦਾ ਹੈਲਦੀ ਹੁੰਦਾ ਏ। ਜੇ ਤੁਹਾਡੇ ਵਿੱਚ ਖੂਨ ਦੀ ਕਮੀ ਹੈ ਤਾਂ ਖੂਨ ਦੀ ਕਮੀ ਨੂੰ ਇਹ ਬਹੁਤ ਜਲਦੀ ਪੂਰਾ ਕਰ ਦਿੰਦਾ ਹੈ। ਆਪਣੇ ਹੱਡ ਪੈਰ ਦੁਖਦੇ ਆ, ਹੱਡੀਆਂ ਕਮਜ਼ੋਰ ਆ, ਹਨਾ, ਆਪਣੇ ਸਰੀਰ ਨੂੰ ਬਹੁਤ ਤਾਕਤ ਦਿੰਦਾ ਹੈ ਜੀ। ਇਹ ਜੂਸ ਆਪਾਂ ਨੂੰ ਪੀਣਾ ਚਾਹੀਦਾ ਹੈ ਤੇ ਕਈ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਰੱਖਦਾ ਜੀ ਇਹ ਜੂਸ। ਦੇਖੋ, ਆਪਾਂ ਚੁਕੰਦਰ ਪਾਉਣ ਤੋਂ ਬਾਅਦ ਵੀ ਇਹਨੂੰ ਪੀਸ ਲਿਆ ਹੈ। ਹੁਣ ਇਹ ਵਾਲਾ ਵੀ ਆਪਾਂ ਉਸੇ ਛਾਨਣੀ 'ਚ ਕੱਢ ਦੇਵਾਂਗੇ। ਇੱਧਰ ਨਾ ਆਪਾਂ ਮਿਕਸੀ ਵਿੱਚ ਥੋੜਾ ਜਿਹਾ ਪਾਣੀ ਇਸ ਤਰ੍ਹਾਂ ਘੁਮਾ ਕੇ ਇਹਦੇ ਵਿੱਚ ਪਾ ਦਾਂਗੇ, ਜ਼ਿਆਦਾ ਪਾਣੀ ਨਹੀਂ ਆਪਾਂ ਪਾਇਆ। ਤੇ ਆਪਾਂ ਇੱਧਰ ਛਾਨਣੀ ਨੂੰ ਫੜ ਕੇ ਦੇਖੋ, ਇਹ ਜਦ ਆਪਾਂ ਪਾਇਆ ਸੀ ਉਹਦੇ ਨਾਲ ਵੀ ਇਹ ਨਿਕਲ ਗਿਆ ਹੈ ਥੋੜਾ ਜਿਹਾ ਵਿੱਚ। ਆਪਾਂ ਔਰੇਂਜ ਬਾਅਦ ਵਿੱਚ ਕਰਾਂਗੇ, ਪਹਿਲਾਂ ਆਪਾਂ ਇਹਨੂੰ ਛਾਣ ਲਈਏ। ਇਸ ਤਰ੍ਹਾਂ ਆਪਾਂ ਦਬਾ ਦਬਾ ਕੇ ਚੰਗੀ ਤਰ੍ਹਾਂ ਦੇ ਨਾਲ ਜੂਸ ਜਿਹੜਾ ਇਹ ਕੱਢ ਲੈਣਾ। ਤੁਸੀਂ ਦੇਖ ਸਕਦੇ ਹੋ ਨੀਚੇ। ਦੇਖੋ, ਇਸ ਤਰ੍ਹਾਂ ਨਾ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਦਬਾ ਦਬਾ ਕੇ ਕੱਢ ਲੈਣਾ। ਤੁਸੀਂ ਚਾਹੋ ਸੂਤੀ ਜਿਹੇ ਕੱਪੜੇ ਦੇ ਵਿੱਚ ਪਾ ਕੇ ਵੀ ਇਹਨੂੰ ਘੁੱਟ ਕੇ ਨਿਚੋੜ ਸਕਦੇ ਹੋ, ਠੀਕ ਹੈ ਜੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਜੂਸ ਇਹਦਾ ਕੱਢ ਲਵਾਂਗੇ ਤੇ ਔਰੇਂਜ ਆਪਾਂ ਕਰਦੇ ਹਾਂ ਬਾਅਦ ਵਿੱਚ ਐਡ ਇਹਦੇ ਵਿੱਚ। ਆਪਾਂ ਨੇ ਦੇਖੋ ਜੀ ਚੰਗੀ ਤਰ੍ਹਾਂ ਦੇ ਨਾਲ ਦਬਾ ਦਬਾ ਕੇ ਸਾਰਾ ਜੂਸ ਕੱਢ ਲਿਆ ਏ। ਇਸ ਤਰ੍ਹਾਂ ਜੋ ਛਾਨਣੀ ਦੇ ਨੀਚੇ ਲੱਗਿਆ ਸੀਗਾ ਫਾਈਬਰ ਜੀ, ਆਪਾਂ ਇਹ ਵੀ ਇਹਦੇ ਨਾਲ ਵਿੱਚ ਹੀ ਅੱਧਾ ਐਡ ਕਰਤਾ ਸੀ। ਤੁਸੀਂ ਦੇਖ ਸਕਦੇ ਹੋ ਜੂਸ ਆਪਣਾ ਇਸ ਤਰ੍ਹਾਂ ਬਣ ਕੇ ਤਿਆਰ ਹੋਇਆ ਹੈ। ਪਾਣੀ ਸਿਰਫ ਆਪਾਂ ਉਹੀ ਪਾਇਆ ਸੀਗਾ ਜੋ ਆਪਾਂ ਪੀਸਣ ਲੱਗੇ ਇਹਦੇ ਵਿੱਚ ਪਾਇਆ, ਤਾਂ ਬਾਕੀ ਆਪਾਂ ਨੇ ਬਿਲਕੁਲ ਇਹਦੇ ਵਿੱਚ ਹਜੇ ਪਾਣੀ ਨਹੀਂ ਪਾਇਆ। ਤੇ ਤੁਸੀਂ ਦੇਖ ਸਕਦੇ ਹੋ, ਇਸ ਵਾਲੇ ਮਟੀਰੀਅਲ ਨੂੰ ਤੁਸੀਂ ਪਰਾਂਠਿਆਂ ਵਿੱਚ ਵੀ ਪਾ ਸਕਦੇ ਹੋ, ਆਟੇ ਵਿੱਚ ਗੁੰਨ ਕੇ ਨਮਕ ਮਿਰਚ ਵਗੈਰਾ ਪਾ ਕੇ, ਹਨਾ, ਤੁਸੀਂ ਪਰਾਂਠੇ ਵੀ ਬਣਾ ਸਕਦੇ ਹੋ। ਇਹਦੇ ਨਾਲ ਇੱਕ ਹੋਰ ਚੀਜ਼ ਵੀ ਬਣ ਸਕਦੀ ਹੈ। ਦੇਖੋ, ਆਪਾਂ ਕੜਾਹੀ ਵਿੱਚ ਇੱਕ ਚਮਚ ਦੇਸੀ ਘਿਓ ਪਾ ਕੇ ਇਹਦੇ ਵਿੱਚ ਆਪਾਂ ਇਲਾਇਚੀ ਦਾ ਤੜਕਾ ਲਾ ਕੇ ਇਹਨੂੰ ਭੁੰਨ ਕੇ ਦੋ ਤਿੰਨ ਚਮਚ ਇਹਦੇ ਵਿੱਚ ਖੰਡ ਦੇ ਪਾ ਕੇ ਇਹਦਾ ਹਲਵਾ ਵੀ ਬਣਾ ਕੇ ਖਾ ਸਕਦੇ ਹਾਂ। ਉਹ ਤੁਹਾਡੀ ਚੁਆਇਸ ਹੈ, ਤੁਸੀਂ ਪਰਾਂਠੇ ਬਣਾਉਣੇ ਆ ਜਾਂ ਤੁਸੀਂ ਹਲਵਾ ਬਣਾਉਣਾ ਹੈ, ਠੀਕ ਹੈ ਜੀ। ਤੇ ਇਹਨੂੰ ਹੁਣ ਆਪਾਂ ਛਾਨਣੀ ਚੋਂ ਕੱਢ ਦੇਵਾਂਗੇ।
ਆਪਾਂ ਨੇ ਸਾਰਾ ਵੇਸਟ ਮਟੀਰੀਅਲ ਛਾਨਣੀ ਚੋਂ ਕੱਢ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਨੀਚੇ ਫਾਈਬਰ ਦੇ ਕਣ ਜਿਹੇ ਲੱਗੇ ਹੋਏ ਸੀ, ਇਹ ਵੀ ਆਪਾਂ ਕੱਢ ਦੇਵਾਂਗੇ। ਦੇਖੋ, ਜਿਹੜਾ ਆਪਾਂ ਨੇ ਨਾ ਵੇਸਟ ਮਟੀਰੀਅਲ ਕੱਢਿਆ ਹੈ, ਉਹਦੇ ਵਿੱਚ ਵੀ ਫਾਈਬਰ ਬਹੁਤ ਜ਼ਿਆਦਾ ਹੈ, ਆਪਾਂ ਉਹਨੂੰ ਵੇਸਟ ਨਹੀਂ ਕਰਨਾ। ਤੁਸੀਂ ਕੋਈ ਵੀ ਕੰਮ ਲੈ ਲਿਓ, ਚਾਹੇ ਪਰਾਂਠੇ ਚਾਹੇ ਹਲਵਾ, ਠੀਕ ਹੈ ਜੀ। ਤੇ ਹੁਣ ਨਾ ਆਪਾਂ ਔਰੇਂਜ ਤਿਆਰ ਕਰ ਲੈਂਦੇ ਹਾਂ ਉਧਰ ਮਿਕਸੀ ਵਿੱਚ। ਹੁਣ ਆਪਾਂ ਔਰੇਂਜ ਵੀ ਪੀਸ ਲਵਾਂਗੇ। ਵੈਸੇ ਮੈਂ ਤੁਹਾਨੂੰ ਬਿਨਾਂ ਮਿਕਸੀ ਤੋਂ, ਬਿਨਾਂ ਜੂਸਰ ਤੋਂ ਔਰੇਂਜ ਦਾ ਜੂਸ ਵੀ ਬਣਾਉਣਾ ਦੱਸਿਆ ਹੈ, ਉਹ ਵੀ ਤੁਸੀਂ ਮੇਰੇ ਚੈਨਲ ਦੇ ਉੱਤੇ ਦੇਖ ਸਕਦੇ ਹੋ। ਇੱਧਰ ਆਪਾਂ ਨੇ ਔਰੇਂਜ ਵੀ ਦੇਖੋ ਇਹਦੇ ਵਿੱਚ ਮਿਕਸ ਕਰ ਲਏ ਆ, ਪੀਸ ਲਏ ਆ। ਇਹਨੂੰ ਵੀ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤੇ ਇਹਨੂੰ ਆਪਾਂ ਛਾਣ ਲਵਾਂਗੇ। ਦੇਖੋ, ਇਹਨੂੰ ਨਾ ਆਪਾਂ ਗਾਜਰਾਂ ਦੇ ਨਾਲ ਵੀ ਮਿਕਸ ਕਰ ਸਕਦੇ ਸੀ, ਫਿਰ ਨਾ ਜੇ ਆਪਾਂ ਇਕੱਠਾ ਹੀ ਇਹਨਾਂ ਨੂੰ ਮਿਕਸ ਕਰ ਦਿੰਦੇ, ਫਿਰ ਉਹ ਜਿਹੜਾ ਆਪਾਂ ਨੇ ਗਜਰੇਲ ਮਤਲਬ ਕਿ ਹਲਵਾ ਬਣਾਉਣਾ ਹੈ, ਉਹ ਨਹੀਂ ਸੀ ਬਣਨਾ। ਅਸੀਂ ਪਿਛਲੀ ਵਾਰੀ ਬਣਾਇਆ ਸੀ, ਉਹਦੇ ਨਾਲ ਉਹ ਅਸੀਂ ਪਰਾਂਠੇ ਬਣਾ ਲਏ ਸੀਗੇ। ਇਸ ਵਾਰੀ ਅਸੀਂ ਇਹਦੇ ਨਾਲ ਆਪਣਾ ਕਹਿੰਦੇ ਹਲਵਾ ਬਣਾਵਾਂਗੇ, ਠੀਕ ਹੈ ਜੀ। ਤੇ ਇਸ ਕਰਕੇ ਨਹੀਂ ਆਪਾਂ ਨੇ ਇਹਨਾਂ ਨੂੰ ਮਿਕਸ ਇਕੱਠਿਆਂ ਨੂੰ ਹੀ ਪੀਸਿਆ, ਤਾਂ ਹੀ ਅਸੀਂ ਔਰੇਂਜ ਜਿਹੜੇ ਅਲੱਗ ਪੀਸੇ ਆ। ਦੇਖੋ, ਇਹਦੇ ਆ ਵੀ ਛਾਨਣੀ ਦੇ ਨੀਚੋਂ ਆਪਾਂ ਇਦਾਂ ਫਾਈਬਰ ਜਿਹੜਾ ਹੈ ਇਹਨੂੰ ਇਸ ਤਰ੍ਹਾਂ ਕੱਢ ਲਵਾਂਗੇ। ਇਹਦੇ ਵਿੱਚੋਂ ਵੀ ਆਪਾਂ ਨੇ ਉਸੇ ਤਰ੍ਹਾਂ ਦਬਾ ਦਬਾ ਕੇ ਸਾਰਾ ਜੂਸ ਜਿਹੜਾ ਇਹ ਕੱਢ ਲੈਣਾ। ਲੋ ਜੀ, ਆਪਾਂ ਔਰੇਂਜ ਵੀ ਚੰਗੀ ਤਰ੍ਹਾਂ ਦੇ ਨਾਲ ਦੱਬ ਦੱਬ ਕੇ ਇਹਦੇ ਵਿੱਚੋਂ ਜਿਹੜਾ ਜੂਸ ਆ ਉਹ ਕੱਢ ਲਿਆ ਏ। ਮੈਂ ਹੁਣ ਤੁਹਾਨੂੰ ਜੂਸ ਦਿਖਾਉਣੀ ਆ। ਇਹ ਲੋ ਜੀ, ਤੁਸੀਂ ਦੇਖ ਸਕਦੇ ਹੋ ਜੂਸ ਆਪਣਾ ਬਣ ਕੇ ਹੋ ਚੁੱਕਿਆ ਹੈ ਤਿਆਰ। ਇਹਦੇ ਵਿੱਚ ਪਾ ਦੇਵਾਂਗੇ ਜੀ ਹੁਣ ਆਪਾਂ ਇੱਕ ਚਮਚ ਕਾਲੇ ਨਮਕ ਦਾ। ਇਹਦੇ ਨਾਲ ਜੂਸ ਦਾ ਜਿਹੜਾ ਟੇਸਟ ਆ ਬਹੁਤ ਵਧੀਆ ਆਉਂਦਾ ਏ। ਇਹ 'ਚ ਆਪਾਂ ਖੰਡ ਨਹੀਂ ਐਡ ਕਰਾਂਗੇ। ਘਰ ਵਿੱਚ ਬਣਾਉਣ ਦਾ ਜੂਸ ਦਾ ਇਹੀ ਫਾਇਦਾ ਹੁੰਦਾ ਏ। ਜਿਹੜਾ ਆਪਾਂ ਬਾਜ਼ਾਰ ਵਿੱਚੋਂ ਪੀਂਦੇ ਆ, ਉਹਨਾਂ ਵਿੱਚ ਦੇਖੋ ਮਿੱਠਾ ਰਲਿਆ ਹੁੰਦਾ ਏ, ਨਿਰਾ ਪਾਣੀ ਹੁੰਦਾ ਏ। ਤੁਸੀਂ ਦੇਖ ਸਕਦੇ ਹੋ ਆਪਾਂ ਨੇ ਘਰ ਦੇ ਵਿੱਚ ਕਿੰਨਾ ਵਧੀਆ ਜੂਸ ਬਣਾ ਕੇ ਤਿਆਰ ਕੀਤਾ। ਬਾਜ਼ਾਰ ਦੇ ਜੂਸ ਨਾਲੋਂ ਸੌ ਗੁਣ ਜ਼ਿਆਦਾ ਚੰਗਾ ਹੈ ਜੀ ਇਹ, ਬਿਨਾਂ ਕਿਸੇ ਮਿਲਾਵਟ ਤੋਂ। ਇਹਨੂੰ ਹੁਣ ਆਪਾਂ ਇੱਕ ਜੱਗ 'ਚ ਕੱਢ ਕੇ ਫਿਰ ਗਲਾਸਾਂ ਵਿੱਚ ਪਾ ਕੇ ਸਰਵ ਕਰਦੇ ਹਾਂ। ਪਾਣੀ ਦੇਖੋ ਇਹਦੇ ਵਿੱਚ ਆਪਾਂ ਨੇ ਹਜੇ ਤੱਕ ਬਿਲਕੁਲ ਵੀ ਐਡ ਨਹੀਂ ਕੀਤਾ, ਸਿਰਫ ਉਹੀ ਪਾਇਆ ਸੀ ਜੋ ਪਹਿਲਾਂ ਮੈਂ ਤੁਹਾਨੂੰ ਦੱਸਿਆ ਹੈ, ਆਪਾਂ ਨੇ ਪੀਸਣ ਲੱਗੇ ਪਾਇਆ ਸੀਗਾ ਗਾਜਰਾਂ ਦੇ ਵਿੱਚ। ਜੀ ਹੁਣ ਆਪਾਂ ਗਲਾਸ ਲਏ ਆ ਟਰੇ ਦੇ ਵਿੱਚ ਰੱਖ, ਹੁਣ ਆਪਾਂ ਜੂਸ ਕਰਾਂਗੇ ਸਰਵ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਆਪਣਾ ਗਾੜਾ ਜਿਹਾ ਜੂਸ ਬਣ ਕੇ ਤਿਆਰ ਹੋਇਆ ਏ। ਕਈ ਵਾਰੀ ਨਾ ਆਪਣੇ ਕੋਲੇ ਪੈਸੇ ਨਹੀਂ ਹੁੰਦੇ ਬਾਜ਼ਾਰ ਵਿੱਚੋਂ ਜੂਸ ਪੀਣ ਨੂੰ, ਮਤਲਬ ਆਪਣਾ ਦਿਲ ਕਰਦਾ ਹੁੰਦਾ ਹੈ ਜੂਸ ਪੀਣ ਦਾ, ਤਾਂ ਆਪਾਂ ਇਸ ਤਰ੍ਹਾਂ ਘਰ ਦੇ ਵਿੱਚ ਬਣਾ ਕੇ ਪੀ ਸਕਦੇ ਆ। ਤੇ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।